ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ 2-3 ਦਿਨ ਹੋ ਗਏ ਆਪਣੇ ਮੀਂਹ ਵੀ ਚੱਲ ਰਿਹਾ, ਮਤਲਬ ਵੀ ਝੜੀ ਲੱਗੀ ਪਈ ਆ ਇੱਕ ਹਿਸਾਬ ਦੀ, ਵੀ ਥੋੜ੍ਹਾ ਜਿਹਾ ਮੀਂਹ ਆ ਜਾਂਦਾ, ਥੋੜ੍ਹਾ ਜਿਹਾ ਰੁਕ ਜਾਂਦਾ, ਥੋੜ੍ਹਾ ਜਿਹਾ ਆ ਜਾਂਦਾ, ਥੋੜ੍ਹਾ ਜਿਹਾ ਰੁਕ ਜਾਂਦਾ। ਤੇ ਅੱਜ ਤਾਂ ਬਾਹਲਾ ਹੀ ਜ਼ਿਆਦਾ ਮੀਂਹ ਆ ਗਿਆ ਤੇ ਤਾਂ ਹੀ ਕਰਕੇ ਆਪਾਂ 2-3 ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾਇਆ। ਫਿਰ ਮੀਂਹ ਦੇ ਵਿੱਚ ਕਾਹਦਾ ਬਲੌਗ ਪਾਉਣਾ, ਆਪਾਂ ਬਾਹਰ ਤਾਂ ਜਾਂਦੇ ਨਹੀਂ ਸੀ ਮੀਂਹ ਦੇ ਵਿੱਚ ਫਿਰ। ਤੇ ਮਿੱਤਰੋ, ਅੱਜ ਮੀਂਹ ਤਾਂ ਫਿਰ ਫੁੱਲ ਹੀ ਆਇਆ ਆਪਣੇ। ਤੇ ਅੱਜ ਤੁਹਾਨੂੰ ਪੱਠੇ ਪੁੱਠੇ ਵਿਖਾਉਣੇ ਆ, ਆਪਣੇ ਪੱਠਿਆਂ 'ਚ ਪਾਣੀ ਬਹੁਤ ਖੜ੍ਹ ਗਿਆ। ਅੱਜ ਤਾਂ ਪੱਠੇ ਵੱਢਣੇ ਵੀ ਔਖੇ ਹੋ ਗਏ ਸੀ, ਆਪਣੇ ਪੱਠਿਆਂ 'ਚ ਪਾਣੀ ਖੜ੍ਹ ਗਿਆ। ਤੂੰ ਮੌਸਮ ਚੈੱਕ ਕਰੋ ਤੁਸੀਂ, ਦੇਖੋ ਫਿਰ ਮੌਸਮ, ਬੱਦਲ ਬਹੁਤ ਜ਼ਿਆਦਾ ਬਣੇ ਪਏ ਆ। ਹੋ ਸਕਦਾ ਹਜੇ ਰਾਤ ਨੂੰ ਜਾਂ ਹੁਣ ਵੀ ਮੀਂਹ ਆਵੇ। ਹੁਣ ਵੀ ਵੈਸੇ ਕਣੀਆਂ ਡਿੱਗੀ ਜਾਂਦੀਆਂ, ਪਰ ਆਹ ਵੇਖੋ ਮਹਿਸੂਸ ਹੁੰਦਾ ਵੀ ਕਣੀਆਂ ਡਿੱਗੀ ਜਾਂਦੀਆਂ, ਹਜੇ ਵੀ ਥੋੜ੍ਹੀਆਂ ਬਹੁਤੀਆਂ ਕਣੀਆਂ ਡਿੱਗੀ ਜਾਂਦੀਆਂ। ਹੋ ਸਕਦਾ ਮੀਂਹ ਤੇਜ਼ ਵੀ ਹੋ ਸਕਦਾ ਜਾਂ ਰੁਕ ਵੀ ਸਕਦਾ ਮੀਂਹ, ਇਹ ਨਹੀਂ ਆਪਾਂ ਨੂੰ ਕੋਈ ਵੀ ਪਤਾ ਵੀ ਤੇਜ਼ ਹੋਊਗਾ ਮੀਂਹ ਕਿ ਹੁਣ ਰੁਕੂਗਾ। ਤੇ ਮਿੱਤਰੋ, ਗੱਲਾਂ ਕਰਦੇ ਕਰਦੇ ਮੀਂਹ ਬਹੁਤ ਤੇਜ਼ ਹੋ ਗਿਆ ਤੇ ਮੈਂ ਆਪਣੇ ਤੂਹ ਥੱਲੇ ਖੜ੍ਹ ਗਿਆ ਤੇ ਮੀਂਹ ਵੇਖੋ ਫਿਰ, ਮੀਂਹ ਆਉਣ ਲੱਗ ਗਿਆ ਫੁੱਲ। ਨਾਲੇ ਆਪਣੇ ਪੱਠੇ ਦੇਖੋ ਪਾਣੀ ਨਾਲ ਭਰੇ ਪਏ, ਦੇਖੋ ਪੱਠੇ ਪਾਣੀ ਨਾਲ ਭਰੇ ਵੀ ਆ। ਤੇ ਆਪਾਂ ਸੋਚਦੇ ਸੀਗੇ ਵੀ ਇੱਥੋਂ ਅੱਧਾ ਕਿਆਰਾ ਆਪਣਾ ਵੱਢਿਆ ਗਿਆ, ਵੀ ਫੋੜ ਤਾਂ ਹੋਈ ਨਹੀਂ, ਆਪਾਂ ਵਾਹਣ ਵਾਹਾਂਗੇ। ਹੁਣ ਵਾਹਣ ਕੀ ਵਾਹਿਆ ਜਾਣਾ। ਦੇਖੋ ਫਿਰ ਮੀਂਹ ਤਾਂ ਫੁੱਲ ਆ ਗਿਆ, ਆਪਣੇ ਮੋਬਾਈਲ ਵੀ ਭਿੱਜੀ ਜਾਂਦੀ ਹੁਣ ਤਾਂ। ਦੇਖੋ ਫਿਰ ਆਹ ਪੱਠੇ ਵੀ ਆਪਣੇ ਜਮਾਂ ਬਸ ਡੁੱਬ ਹੀ ਗਏ। ਦੇਖੋ ਫਿਰ ਮੀਂਹ ਤਾਂ, ਮੈਂ ਘਰੋਂ ਜਮਾਂ ਮੀਂਹ ਹਟਿਆ ਵੀ ਸੀਗਾ ਜਦੋਂ ਮੈਂ ਘਰੋਂ ਤੁਰਿਆ ਤੇ ਇੱਥੇ ਆਉਂਦੇ ਵੇਖ ਲਓ ਕਿੰਨੀ ਕੁ ਵਾਟ ਆਪਣਾ ਘਰ ਇੱਥੋਂ। ਤੇ ਲੈ ਮੀਂਹ ਫੁੱਲ ਲਹਿ ਗਿਆ ਹੁਣ। ਮੈਂ ਚੱਲਦਾ ਘਰੇ ਹੁਣ ਤੇ ਘਰੇ ਆਪਾਂ ਤੁਹਾਨੂੰ ਵਿਖਾਉਣੇ ਹੁਣ ਪਸ਼ੂ ਪਸ਼ੂ। ਆਪਾਂ ਪੱਠੇ ਬਹੁਤ ਔਖੇ ਵੱਢ ਕੇ ਲਗਾਏ ਅੱਜ ਮੀਂਹ ਦੇ ਵਿੱਚ, ਕਿਉਂਕਿ ਪੱਠੇ ਵੱਢਣੇ ਤਾਂ ਔਖੇ ਹੀ ਹੋ ਜਾਂਦੇ ਆ ਫਿਰ, ਤੁਹਾਨੂੰ ਪਤਾ ਹੀ ਆ। ਤੇ ਆਜੋ ਘਰੇ ਚੱਲਦੇ ਹੁਣ ਆਪਾਂ। ਤੇ ਮਿੱਤਰੋ, ਮੀਂਹ ਤਾਂ ਆਪਣੇ ਨਾਲ ਝੇਡਾਂ ਹੀ ਕਰੀ ਜਾਂਦਾ। ਲਓ ਹੁਣ ਮੈਂ ਉਹ ਉੱਥੋਂ ਤੁਰਿਆ ਸੀ ਤੇ ਇੱਥੇ ਆਇਆ ਹਜੇ ਤੇ ਮੀਂਹ ਆਪਣਾ ਹਟ ਗਿਆ ਬਸ। ਇੰਨਾ ਟਾਈਮ ਮੀਂਹ ਪੈਂਦਾ ਸਾਰਾ, ਦੇਖੋ ਹਟ ਵੀ ਗਿਆ ਲੈ ਮੀਂਹ। ਊਂ ਆਇਆ ਬਹੁਤ ਮੀਂਹ, ਆਪਣੀ ਸੜਕ ਤੇ ਸਾਰੇ ਕਿਤੇ ਪਾਣੀ ਪੂਣੀ ਖੜ੍ਹ ਗਿਆ ਸੜਕ ਦੇ ਉੱਤੇ। ਪਰ ਊਂ ਐਂ ਜੇ ਆਈ ਜਾਂਦਾ ਵੀ ਮੰਨ ਲਾ ਥੋੜ੍ਹਾ ਜਿਹਾ ਆ ਗਿਆ, ਥੋੜ੍ਹਾ ਜਿਹਾ ਹਟ ਗਿਆ। ਹੁਣ ਥੋੜ੍ਹਾ ਬਹੁਤਾ ਪਈ ਜਾਂਦਾ, ਊਂ ਜਿੰਨਾ ਆਪਾਂ ਨੂੰ ਉੱਥੇ ਖੰਭੇ ਕੋਲੇ ਆ ਗਿਆ ਸੀ ਓਨਾ ਨਹੀਂ ਪੈਂਦਾ ਹੁਣ, ਪਰ ਓਨਾ ਉਦੋਂ ਘੱਟ ਪੈਂਦਾ, ਥੋੜ੍ਹਾ ਪੈਂਦਾ। ਤੇ ਆਪਾਂ ਵੀ ਆ ਚੁੱਕੇ ਹਾਂ ਘਰੇ ਤੇ ਆਪਣਾ ਬੈਠਣ ਵਾਲਾ ਖੰਭਾ ਵੇਖੋ ਸਾਰਾ ਗਿੱਲਾ ਹੋ ਗਿਆ। ਤੇ ਮਿੱਤਰੋ, ਆਪਾਂ ਘਰੇ ਆ ਕੇ ਬੈਠੇ ਸੀ ਤੇ ਆਪਣਾ ਮੀਂਹ ਜਮਾਂ ਹਟ ਗਿਆ ਹੁਣ। ਦੇਖੋ ਫਿਰ ਮੀਂਹ ਤਾਂ ਹਟ ਗਿਆ ਹੁਣ, ਆਪਣੀ ਬੈਠਕ 'ਚ ਬੈਠੇ ਆਪਾਂ। ਤੇ ਨਾਲੇ ਆਪਣਾ ਇੱਧਰ ਦੇਖੋ ਫਿਰ, ਆਹ ਚੀਜ਼ ਆਪਾਂ ਕੱਲ੍ਹ ਬਣਾਈ ਆ ਸੀਮਿੰਟ ਨਾਲ, ਕਿਉਂਕਿ ਇੱਥੇ ਗੇਟ ਦੇ ਥੱਲੇ ਵਿਰਲ ਥੋੜ੍ਹੀ ਜ਼ਿਆਦੇ ਆ। ਤੇ ਇੱਥੇ ਪਰਸੋਂ ਆਪਣੇ ਘਰੇ ਰਾਤ ਨੂੰ ਸੱਪ ਆ ਗਿਆ ਸੀ ਇੱਥੇ ਗੇਟ ਥੱਲੇ ਦੀ ਟੱਪ ਕੇ, ਵਿਰਲ ਆ ਨਾ ਜ਼ਿਆਦੇ, ਤੇ ਤਾਂ ਕਰਕੇ ਆਪਾਂ ਇੱਥੇ ਫਿਰ ਸੀਮਿੰਟ ਲਾਇਆ ਸੀਗਾ। ਤੇ ਇੱਧਰ ਆਪਣੇ ਟੀਵੀ ਤੇ ਵੀ ਦੇਖੋ ਫਿਰ, ਦੇਖੋ ਲੱਕੀ ਗੋਲਡਸਮਿਥ ਚੱਲ ਰਿਹਾ।
ਪੂਰੇ ਘੈਂਟ। ਕਿਉਂ ਜੀ, ਕੀ ਹਾਲ
ਤੇ ਆਪਾਂ ਲੱਕੀ ਬਾਈ ਦੇ ਵੀ ਵਲੌਗ ਵੇਖਦੇ ਹੁੰਦੇ ਹਾਂ ਹਰ ਰੋਜ਼ ਹੀ, ਤੇ ਅੱਜ ਵੀ ਉਹੀ ਚੱਲ ਰਿਹਾ, ਹੁਣ ਵੇਖਦੇ ਹਾਂ ਇਹਨੂੰ ਵੀ ਆਪਾਂ। ਇੱਧਰ ਆਪਣਾ ਚੋਬਰ ਬੈਠਾ ਟੀਵੀ ਵੇਖੀ ਜਾਂਦਾ। ਉਹ ਕੀ ਹਾਲ ਚਾਲ ਆ?
ਠੀਕ ਠਾਕ।
ਤੇ ਮੀਂਹ ਦੇਖੋ ਫਿਰ ਹਟ ਗਿਆ, ਹੁਣ ਤੁਹਾਨੂੰ ਵਿਖਾਵਾਂ ਬਾਹਰ ਮੀਂਹ। ਮੀਂਹ ਹਟ ਗਿਆ ਲਓ ਜੀ। ਤੇ ਇੱਧਰ ਵੇਖੋ ਫਿਰ ਆਪਣੀਆਂ ਸਬਜ਼ੀਆਂ ਡੁੱਬ ਚੱਲੀਆਂ ਸਾਰੀਆਂ ਹੀ। ਲੈਣੋ ਬਾਈ, ਸਾਰੇ ਕਿਆਰੀਆਂ ਡੁੱਬ ਗਈਆਂ ਆਪਣੀਆਂ। ਵੈਸੇ ਇਹਨਾਂ ਵਿੱਚ ਕੋਈ ਹੋਇਆ ਤਾਂ ਹੈ ਨਹੀਂ ਗਾ ਵੀ ਸਾਰਾ ਕੁਝ ਮੱਚ ਗਿਆ ਸੀ ਇੱਕ ਵਾਰੀ, ਪਤਾ ਨਹੀਂ ਕੀ ਚੱਕਰ ਪੈ ਗਿਆ ਕਿ ਆਪਣੀ ਗੋਭੀ ਹੋਈ ਨਹੀਂ ਜਮਾਂ ਵੀ ਤੇ ਮੱਚ ਗਈ ਗੋਭੀ ਲਾਈ ਸੀ। ਇਹ ਆਪਣੀ ਇੱਥੋਂ ਤੱਕ ਗੋਭੀ ਸੀ, ਇੱਥੋਂ ਤੱਕ ਆਹ ਮਿਰਚਾਂ ਦੇ ਬੂਟੇ ਤੱਕ, ਇੱਥੋਂ ਤੱਕ ਗੋਭੀ ਸੀ ਤੇ ਇੱਧਰ ਸਾਰੀ ਗੋਭੀ ਸੀ। ਤੇ ਇੱਧਰ ਆਪਣੀ ਲਾਈ ਸੀ ਆਪਾਂ ਉਹ ਆਪਣੀ ਕੀ ਕਹਿੰਦੇ ਹੁੰਦੇ ਆ, ਮੂਲੀਆਂ ਲਾਈਆਂ ਸੀਗੀਆਂ ਇੱਥੋਂ ਤੱਕ, ਮੂਲੀਆਂ ਵੀ ਨਹੀਂ ਹੋਈਆਂ। ਤੇ ਆਹ ਕਿਆਰੀਆਂ ਗਿੱਲੀਆਂ ਸੀਗੀਆਂ ਇੱਧਰ, ਤਾਂ ਕਰਕੇ ਇੱਧਰ ਨਹੀਂ ਕੁਛ ਵੀ ਬੀਜੇ ਸੀ। ਤੇ ਇੱਧਰ ਮੂਲੀਆਂ ਲਾਈਆਂ ਸੀ ਇੱਥੇ, ਨਾਲੇ ਉਹ ਮੂਲੀਆਂ ਵਿੱਚ ਵਿੱਚ ਹੋਈਆਂ ਵੀ ਆ। ਦੇਖੋ ਉਹ ਖੁੱਭ ਗਿਆ ਸੀ, ਖੁੱਭ ਗਿਆ ਸੀ ਮੈਂ ਤਾਂ। ਚੱਪਲ ਖੁੱਭ ਗਈ ਸੀ ਮੇਰੀ ਤਾਂ ਵਾਹਣ 'ਚ। ਆ ਘਰੇ ਜਾ ਕੇ ਧੋਣੀ ਪੈਣੀ ਆ। ਉਹ ਲੈ ਤੇ ਮਿੱਤਰੋ, ਆ ਵੀਡੀਓ ਆਪਾਂ ਹੁਣ 1 ਘੰਟੇ ਬਾਅਦ ਫਿਰ ਸ਼ੁਰੂ ਕਰ ਲਈ ਆ। ਤੇ ਬੱਦਲ ਦੇਖੋ, ਬੱਦਲ, ਮੀਂਹ ਆਈ ਜਾਂਦਾ ਹਜੇ ਵੀ ਥੋੜਾ ਬਹੁਤਾ, ਮੀਂਹ ਹਜੇ ਵੀ ਆਈ ਜਾਂਦਾ, ਮੀਂਹ ਹਜੇ ਵੀ ਨਹੀਂ ਰੁਕਿਆ। ਤੇ ਇੱਧਰ ਆਪਣੇ ਚੋਬਰ ਨੂੰ ਲੱਗ ਰਹੀ ਆ ਠੰਡ। ਠੰਡ ਲੱਗੀ ਜਾਂਦੀ ਆ, ਰਜਾਈ 'ਚ ਪੈ ਜਾ ਜਾ ਕੇ।
ਬਾਹਰ ਮੈਂ ਘੁੰਮਣਾ ਤੇ ਰਜਾਈ ਲਿਆ ਬਾਹਰ ਹੀ।
ਬਾਹਰ ਨਹੀਂ ਰਜਾਈ ਲਿਆਉਣੀ।
ਇੱਥੇ ਪੈ ਜਾਂਦੇ ਆ, ਇਸ ਖੰਭੇ ਤੇ ਪੈ ਗਏ। ਇੱਥੇ ਸੌ ਜਾਣਾ।
ਇੱਥੇ ਨਾ ਸੌ ਜਾ। ਤੇ ਮਿੱਤਰੋ, ਇੱਧਰ ਵੇਖੋ ਪਾਣੀ ਕਿੰਨਾ ਕਿੰਨਾ ਖੜਾ ਵਾਹਣ ਦੇ ਵਿੱਚ। ਇੰਨਾ ਹੀ ਆਪਣੀ ਜਵਾਰ 'ਚ ਖੜਾ ਤੇ ਇੰਨਾ ਹੀ ਆਪਣੇ ਇੱਧਰਲੇ ਪੱਠਾਂ 'ਚ ਖੜਾ, ਇੰਨਾ ਹੀ ਝੋਨੇ 'ਚ ਖੜਾ ਆਪਣੇ 'ਚ। ਆਪਾਂ ਹੁਣ ਖੇਤ ਜਾ ਕੇ ਆਏ ਹਾਂ, ਨਾਲੇ ਅਮਰੂਦ ਬਾਅਦ ਹੀ ਖਾ ਕੇ ਆਏ ਹਾਂ। ਆਪਾਂ ਨੂੰ ਅਮਰੂਦ ਮਿਲ ਗਏ ਸੀ, ਆਪਾਂ ਅਮਰੂਦ ਖਾ ਕੇ ਆਏ ਹਾਂ। ਤੇ ਦੇਖੋ ਫਿਰ ਝੋਨੇ 'ਚ ਮੀਂਹ ਖੜਾ, ਉਹ ਸੌਰੀ, ਝੋਨੇ 'ਚ ਮੀਂਹ ਨਹੀਂ ਖੜਾ, ਝੋਨੇ 'ਚ ਪਾਣੀ ਖੜਾ ਮੀਂਹ ਦਾ, ਐਂ ਕਰਕੇ ਕਹਿਣਾ ਸੀ। ਤੇ ਮਿੱਤਰੋ, ਇੱਧਰ ਦੇਖ ਲਓ, ਹੁਣ ਆਪਣਾ ਕੱਟਾ ਦੁੱਧ ਪੀ ਰਿਹਾ, ਡੋਗਰ ਸਿੰਘ ਬਰਾੜ ਦੁੱਧ ਪੀ ਜਾਂਦਾ। ਤੇ ਆਪਣੀ ਮੱਝ ਦੇਖੋ ਚੱਕ ਜਾਂਦੀ ਆ ਵੀ ਮੇਰੀ ਵੀਡੀਓ ਕਾਹਤੋਂ ਬਣਾਈ ਜਾਂਦੇ ਆ ਇਹ। ਤੇ ਵੀ ਇਹ ਦੁੱਧ ਬਹੁਤ ਘੱਟ ਦਿੰਦੀ ਹੈ ਤੇ ਕਿਸੇ ਕੋਲੇ ਵੀ ਕੋਈ ਤਰੀਕਾ ਹੈਗਾ ਵੀ ਦੁੱਧ ਜ਼ਿਆਦਾ ਦੇਵੇ ਪਸ਼ੂ, ਉਹ ਤਰੀਕਾ ਪਲੀਜ਼ ਸ਼ੇਅਰ ਕਰੋ ਸਾਡੇ ਨਾਲ। ਤੇ ਬਾਕੀ ਪਸ਼ੂ ਇੱਧਰ ਖੜੇ ਆ, ਇਹ ਦੁੱਧ ਬਹੁਤ ਘੱਟ ਦਿੰਦੀ ਆ। ਤੇ ਆਹ ਗਾਂ ਆਪਾਂ ਚੋ ਲਈ ਆ ਤੇ ਆਪਣੀ ਵੱਛੀ ਹੁਣ ਆਪਣੀ ਹੋ ਗਈ ਵਾਹਵਾ ਵੱਡੀ ਹੋ ਗਈ, ਇਸ ਕਰਕੇ ਉਹਨੂੰ ਆਪਾਂ ਹੁਣ ਦੁੱਧ ਨਹੀਂ ਪਿਆਉਂਦੇ ਹੁੰਦੇ ਆ। 3 ਮਹੀਨੇ ਪੂਰਾ, 3 ਮਹੀਨਿਆਂ ਦੀ ਹੋ ਗਈ ਪੂਰੇ, ਤੇ ਤਾਂ ਕਰਕੇ ਇਹਨੂੰ ਆਪਾਂ ਦੁੱਧ ਨਹੀਂ ਪਿਆਉਂਦੇ ਹੁੰਦੇ ਹੁਣ ਆਪਣੀ ਰਹਿਮਤ ਨੂੰ। ਤੇ ਧੱਕੇ ਮਾਰਦੀ ਆ, ਧੱਕੇ ਇਹ। ਆ ਤੇ ਅੱਜ ਆਪਾਂ ਇਹਨੂੰ ਬਿਸਕੁਟ ਵੀ ਖਵਾਏ ਸੀਗੇ, ਬਿਸਕੁਟ ਖਾ ਗਈ ਐ।
ਇਹ ਬਾਬੂ।
ਤਾਕਤਵਰ ਬਹੁਤ ਬਣ ਗਈ ਇਹ।
ਹਾਏ।
ਤੇ ਇੱਧਰ ਆਪਾਂ ਪੱਠੇ ਚੱਕ ਲਏ ਸੀ ਕਿਉਂਕਿ ਆਪਣਾ ਫਿਰ ਮੀਂਹ ਦਾ ਮੌਸਮ ਬਣਿਆ ਪਿਆ ਸੀ ਵੀ ਜੇ ਮੀਂਹ ਆ ਗਿਆ ਤਾਂ ਫਿਰ ਪੱਠਿਆਂ ਦਾ ਔਖਾ ਹੋ ਜਾਊ। ਆਪਾਂ ਇੱਥੇ ਚੱਕ ਕੇ ਰੱਖ ਲਏ ਸੀ ਪੱਠੇ।
ਮੇਰਾ ਬੁਲਟ।
ਕਿੱਥੇ ਆ ਬੁਲਟ? ਉਹ ਬੁਲਟ ਨਹੀਂ ਦੀਂਹਦਾ ਭਰਾਵਾ ਤੇਰਾ ਹਨੇਰੇ 'ਚ।
ਭਰਾਵਾ, ਇੱਥੇ ਹਵਾ ਦਾ ਹੈ ਨਹੀਂ।
ਤੇ ਜੇ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ। ਤੇ ਜਿਨ੍ਹਾਂ ਨੇ ਚੈਨਲ ਨੂੰ ਕੀਤਾ ਆਪਣੇ ਨੂੰ ਸਬਸਕ੍ਰਾਈਬ, ਉਹਨਾਂ ਦੇ ਦਿਲੋਂ ਧੰਨਵਾਦ ਆ। ਤੇ ਤੁਸੀਂ ਵੀ ਦੱਸਿਓ ਆਪਦੀ ਕਮੈਂਟਾਂ ਦੇ ਵਿੱਚ ਵੀ ਕਿਹੜੇ ਕਿਹੜੇ ਸ਼ਹਿਰ ਅੱਜ ਬਹੁਤ ਜ਼ਿਆਦਾ ਮੀਂਹ ਪਿਆ। ਮੁਕਤਸਰ ਏਰੀਆ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੀਂਹ ਪਿਆ, ਉਧਰ ਨੂੰ ਹਜੇ ਉਧਰ ਨੂੰ ਮੀਂਹ ਬਹੁਤ ਪਿਆ, ਹਜੇ ਵੀ ਮੇਰੇ ਹਿਸਾਬ ਨਾਲ ਮੀਂਹ ਆਈ ਜਾਂਦਾ ਕਿਉਂਕਿ ਉਧਰ ਕਾਲਾ ਸ਼ਾਹ ਬੱਦਲ ਬਣਿਆ ਪਿਆ। ਤੇ ਇੱਧਰ ਨੂੰ ਤਾਂ ਹਜੇ ਸਹੀ ਹੈ ਤੇ ਇੱਧਰ ਵੀ ਬਾਕੀ ਆਪਣੇ ਨੇੜੇ ਤਾਂ ਹਜੇ ਬੱਦਲ ਬੁੱਦਲ ਜੇ ਬਣੇ ਫਿਰਦੇ ਆ, ਪਤਾ ਨਹੀਂ ਮੀਂਹ ਆਊਗਾ ਦੁਬਾਰਾ ਕਿ ਨਹੀਂ। ਹਾਂ ਵੀ ਠੰਡ ਲੱਗਣੋਂ ਹਟ ਗਈ?
ਹਾਂ, ਹੁਣ ਹਵਾ ਘਟ ਗਈ।
ਲੈ, ਹਵਾ ਤਾਂ ਉਨੀ ਚੱਲੀ ਜਾਂਦੀ ਹੈ, ਵੇਖ ਦਰਖਤ ਕਿੰਨੇ ਹਿੱਲੀ ਜਾਂਦੇ। ਤੇ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।